ਹੋਲਾ ਮਹੱਲਾ ਇਸ ਸਾਲ ਦਸ ਮਾਰਚ ਤੋਂ ਪੰਦਰਾਂ ਮਾਰਚ ਤੱਕ ਕੀਰਤਪੁਰ ਸਾਹਿਬ ਅਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪੂਰੀ ਖਾਲਸਾਈ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਜੰਗੀ ਪੱਧਰ ਤੇ ਜਾਰੀ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਮੈਨੇਜਰ ਮਲਕੀਤ ਸਿੰਘ ਅਤੇ ਐਡੀਸ਼ਨਲ ਮੈਨੇਜਰ ਐਡਵੋਕੇਟ ਹਰਦੇਵ ਸਿੰਘ ਨੇ ਦੱਸਿਆ ਕਿ ਹੋਲੇ ਮਹੱਲੇ ਦਾ ਪਹਿਲਾ ਪੜਾਅ ਵਿੱਚ ਦਸ ਮਾਰਚ ਤੋਂ ਬਾਰਾਂ ਮਾਰਚ ਤੱਕ ਕੀਰਤਪੁਰ ਸਾਹਿਬ ਅਤੇ ਦੂਸਰਾ ਪੜਾਅ ਤੇਰਾਂ ਮਾਰਚ ਤੋਂ ਪੰਦਰਾਂ ਮਾਰਚ ਤੱਕ ਸ਼੍ਰੀ ਅਨੰਦਪੁਰ ਸਾਹਿਬ ਹੋਵੇਗਾ। ਹੋਲੇ ਮਹੱਲੇ ਮੌਕੇ ਪੰਜਾਬ ਸਮੇਤ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਸੰਖਿਆ ਦੇ ਵਿੱਚ ਸੰਗਤ ਆਉਂਦੀ ਹੈ। ਇਸ ਦੌਰਾਨ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਹਾਇਸ਼, ਲੰਗਰਾਂ, ਗਠੜੀ ਘਰ, ਜੋੜਾ ਘਰ ਅਤੇ ਹੋਰ ਪ੍ਰਬੰਧ ਕੀਤੇ ਜਾ ਰਹੇ ਹੈ। ਇਸ ਦੇ ਨਾਲ ਹੀ ਉਹਨਾਂ ਨੇ ਹੋਲੇ ਮਹੱਲੇ ਮੌਕੇ ਆਉਣ ਵਾਲੀ ਸੰਗਤ, ਖਾਸ ਕਰ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਟਰੈਕਟਰ ਟਰਾਲੀ ਉੱਤੇ ਉੱਚੀ ਆਵਾਜ਼ ਵਿੱਚ ਸਪੀਕਰ ਨਾ ਲਾਉਣ ਅਤੇ ਨਾ ਹੀ ਟਰੈਕਟਰ ਆਦਿ ਉੱਤੇ ਕਿਸੇ ਵੀ ਤਰ੍ਹਾਂ ਦਾ ਸਟੰਟ ਕਰੇ। ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਉਹ ਹੋਲੇ ਮਹੱਲੇ ਮੌਕੇ ਭਿਖਾਰੀਆਂ ਦੀ ਆਮਦ ਨੂੰ ਰੋਕੇ। ਹੋਲੇ ਮਹੱਲੇ ਦੇ ਮੌਕੇ ਕੀਤੇ ਜਾ ਰਹੇ ਪ੍ਰਬੰਧਾਂ ਦੇ ਬਾਰੇ ਆਓ ਦੇਖਦੇ ਹਾਂ ROJANA SHRI ANANDPUR SAHIB ਦੀ ਇਹ ਵਿਸ਼ੇਸ਼ ਰਿਪੋਰਟ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਦੋ ਹਜ਼ਾਰ ਪੱਚੀ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਕੀਰਤਪੁਰ ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਬਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ। ਤੇਰਾਂ ਤਰੀਕ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਪੰਦਰਾਂ ਤਰੀਕ ਨੂੰ ਭੋਗ ਪਾਏ ਜਾਣਗੇ। ਭੋਗ ਪਾਉਣ ਤੋਂ ਬਾਅਦ ਉਪਰੰਤ ਸਟੇਜ ਲੱਗੂਗੀ, ਦੀਵਾਨ ਹਾਲ, ਤਕਰੀਬਨ ਰਾਗੀ ਢਾਡੀ ਕੀਰਤਨੀ ਜਥੇ ਕੀਰਤਨ ਕਰਨਗੇ। ਉਸ ਤੋਂ ਬਾਅਦ ਤਕਰੀਬਨ ਬਾਰਾਂ ਵਜੇ ਦੇ ਕਰੀਬ ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਪੈਦਲ ਯਾਤਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੱਕ ਜਾਏਗੀ। ਉੱਥੋਂ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਮਾਤਾ ਜੀਤ ਕੌਰ ਉੱਥੋਂ ਹੁੰਦਾ ਹੋਇਆ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸੀਸਗੰਜ ਸਾਹਿਬ ਨਮਸਕਾਰ ਕਰਕੇ ਤਖਤ ਸਾਹਿਬ ਤੇ ਸਮਾਪਤੀ ਹੋਊਗੀ। ਲੰਗਰਾਂ ਬਾਰੇ ਤਕਰੀਬਨ ਢਾਈ ਸੌ ਦੇ ਕਰੀਬ ਜਿਹੜੀਆਂ ਅਸੀਂ ਇੱਥੋਂ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੋਂ ਲੈਟਰ ਜਿਹੜੇ ਸਾਡੇ ਪੱਕੇ ਲੰਗਰ ਆਉਂਦੇ ਨੇ ਉਹਨਾਂ ਨੂੰ ਲੈਟਰਾਂ ਕੱਢ ਦਿੱਤੀਆਂ ਗਈਆਂ। ਜਿਨ੍ਹਾਂ ਨੂੰ ਲੈਟਰ ਨਹੀਂ ਪੁੱਜੀ ਉਹ ਆ ਕੇ ਲੈ ਵੀ ਗਏ ਆ, ਸਾਡੇ ਟੱਚ 'ਚ ਨੇ ਸੰਪਰਕ ਕਰਕੇ। ਬਾਕੀ ਜੋੜਾ ਘਰ, ਗਠੜੀ ਘਰ ਤਕਰੀਬਨ ਸਾਰੇ ਪ੍ਰਬੰਧ ਕਰ ਲਏ ਗਏ ਨੇ। ਪੇਂਟ ਐਤਕੀ ਕਰਵਾਇਆ ਸੀ ਜਿਹੜਾ ਪਿਛਲੇ ਸਾਲ, ਉਹ ਕਹਿੰਦੇ ਸੀ ਵੀ ਤਿੰਨ ਸਾਲ ਇਹਨਾਂ ਨੂੰ ਲੋੜ ਨਹੀਂ ਹੈਗੀ, ਪਰ ਫਿਰ ਵੀ ਅਸੀਂ ਜ਼ਰੂਰਤ ਸਮਝੀ ਕਿ ਜਿੱਥੇ ਕਿਤੇ ਮਾੜੀ ਮੋਟੀ ਟੱਚਿੰਗ ਟੁਚਿੰਗ ਹੋਣ ਵਾਲੀ ਹੈ, ਤਖਤ ਸਾਹਿਬ ਦੇ ਅੱਜ ਪੇਂਟ ਦੀ ਰਮਤਾ ਕਰਵਾਤੀ ਗਈ ਹੈ। ਗੁਰਦੁਆਰਾ ਪਤਾਲਪੁਰੀ ਸਾਹਿਬ ਕੰਮ ਚੱਲ ਰਿਹਾ, ਉਹਦੇ ਕਰਕੇ ਉਹ ਰਹਿ ਗਿਆ ਵਾ। ਬਾਬਾ ਗੁਰਦਿੱਤਾ ਜੀ ਪੇਂਟ ਹੋ ਗਿਆ। ਸਰਾਵਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸਾਰੀ ਪੇਂਟ ਕਰਵਾ ਦਿੱਤੀ ਗਈ ਹੈ। ਭਾਈ ਬਚਿੱਤਰ ਸਿੰਘ ਨਿਵਾਸ ਜਿਹੜਾ ਉਹਦੀ ਪੇਂਟ ਚੱਲ ਰਿਹਾ ਜੀ, ਉਹ ਵੀ ਹੋਲੇ ਦੇ ਵਿੱਚ ਤਕਰੀਬਨ ਕੰਪਲੀਟ ਹੋ ਜਾਊਗਾ। ਜੇ ਥੋੜਾ ਬਾਲਾ ਰਹਿ ਗਿਆ ਤੇ ਉਹ ਕੰਪਲੀਟ ਹੋ ਜਾਊਗਾ।
ਹੋਰ ਬਾਕੀ ਲਾਈਟ, ਸਾਊਂਡ ਸਭ ਨਾਲ ਚਿੱਠੀਆਂ ਕੱਢ ਦਿੱਤੀਆਂ, ਰਾਗੀਆਂ ਢਾਡੀਆਂ ਦੀ ਬੁਕਿੰਗ ਹੋ ਗਈ ਆ, ਪੂਰੇ ਮੁਕੰਮਲ ਪ੍ਰਬੰਧ ਕੀਤੇ ਗਏ ਨੇ। ਜਿਹੜੀ ਕੋਈ ਮਾੜੇ ਮੋਟੇ ਰਹਿ ਗਿਆ, ਉਹ ਵੀ ਕੰਪਲੀਟ ਕਰ ਲਏ ਜਾਣਗੇ। ਸਿੱਖ ਸੰਗਤਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ, ਗੁਰੂ ਸਿੱਖ ਦੇ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ। ਮੇਰੀ ਇੱਕੋ ਹੀ ਅਰਦਾਸ ਬੇਨਤੀ ਆ ਕਿ ਜਿਹੜੀ ਹੋਲੇ ਮਹੱਲੇ ਦੇ ਵਿੱਚ ਆਉਂਦੇ ਆ, ਬੱਚਿਆਂ ਨੂੰ ਮਾੜਾ ਜਿਹਾ ਸਮਝਾ ਕੇ ਭੇਜੋ, ਹੁੱਲੜਬਾਜ਼ੀ ਨਾ ਕਰਨ। ਜਿਹੜੇ ਟਰੈਕਟਰਾਂ ਦੇ ਵਿੱਚ ਉੱਚੀਆਂ ਉੱਚੀਆਂ ਆਵਾਜ਼ਾਂ ਤੇ ਸਾਊਂਡ ਲਾ ਕੇ ਆਉਂਦੇ ਨੇ, ਤੇ ਇਹ ਤੋਂ ਜਰਾ ਕੁ ਅਸੀਂ ਗੁਰੇਜ਼ ਕਰੀਏ। ਗੁਰੂ ਘਰ ਅਸੀਂ ਕੁਛ ਲੈਣ ਆਉਂਦੇ ਹਾਂ, ਅਸੀਂ ਕੁਛ ਗਵਾਉਣ ਨਹੀਂ ਆਉਂਦੇ। ਜੇ ਕੋਈ ਟ੍ਰੈਜਡੀ ਹੋ ਜਾਏ ਜਾਂ ਕਿਸੇ ਦਾ ਜਵਾਨ ਬੱਚਾ ਜਾਂ ਕਿਸੇ ਦਾ ਕੋਈ ਅੰਗ ਟੁੱਟ ਜਾਵੇ ਜਾਂ ਕੋਈ ਸਪੇਅਰ ਹੋ ਜਾਵੇ, ਉਹ ਬੜਾ ਔਖਾ ਹੈ। ਬੱਚੇ ਜਿਹੜੇ ਆ, ਜ਼ਿੰਦਗੀ ਜਿਹੜੀ ਆ, ਇਨਸਾਨ ਦੀ ਜਿਹੜੀ ਜ਼ਿੰਦਗੀ ਆ, ਚੁਰਾਸੀ ਲੱਖ ਜੂਨ ਭੋਗ ਕੇ ਫੇਰ ਸਾਨੂੰ ਇਨਸਾਨ ਜਾਮਾ ਮਿਲਿਆ, ਤੇ ਇਸ ਨੂੰ ਮਹਾਰਾਜ ਦੇ ਨਾਲ ਜੋੜੀਏ, ਸਿਮਰਨ ਕਰੀਏ, ਅੰਮ੍ਰਿਤ ਛਕੀਏ, ਗੁਰੂ ਦੇ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜਿਹੜਾ ਬੀਮਾ ਸੀ ਆਪਾਂ ਕਰਾਈ ਦਾ ਵੀਹ ਕਿਲੋਮੀਟਰ ਦਾਇਰੇ ਦੇ ਵਿੱਚ, ਜੇ ਕੋਈ ਐਕਸੀਡੈਂਟ ਹੋ ਜਾਵੇ ਜਾਂ ਕੋਈ ਬੰਦਾ ਮੌਤ ਹੋ ਜਾਂਦੀ ਆ, ਉਹ ਵੀ ਆਏ ਦੀ ਤਰ੍ਹਾਂ ਐਤਕੀ ਵੀ ਅਸਾਂ ਉਹ ਬੀਮਾ ਦਾ ਜਿਹੜਾ ਰਿਕੁਆਇਰਮੈਂਟ ਭੇਜ ਦਿੱਤੀ ਆ, ਉਹਦਾ ਛੇਤੀ ਟੈਂਡਰ ਹੋ ਜਾਊਗਾ ਅੱਜ ਦੋ ਦੋ ਕੁ ਦਿਨਾਂ ਤੱਕ, ਤੇ ਉਹ ਵੀ ਬੀਮਾ ਵੀ ਜਿਹੜਾ ਆਪਾਂ ਕਰਵਾ ਦਿੱਤਾ ਗਿਆ ਵਾ, ਤਾਂ ਕਿ ਕਿਸੇ ਨੂੰ ਜੇ ਕੋਈ ਸੱਟ ਫੇਟ ਲੱਗ ਜਾਵੇ ਤੇ ਉਹਦਾ ਕਲੇਮ ਮਿਲ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਜੋ ਇਸ ਵਾਰ ਦਸ ਮਾਰਚ ਤੋਂ ਆਰੰਭ ਹੋ ਕੇ ਪੰਦਰਾਂ ਮਾਰਚ ਨੂੰ ਮਹੱਲਾ ਕੱਢਿਆ ਜਾਵੇਗਾ। ਨੌ ਤਰੀਕ ਨੂੰ, ਨੌ ਮਾਰਚ ਰਾਤੀ ਬਾਰਾਂ ਵਜੇ ਪੰਜ ਨਗਾਰਿਆਂ ਦੀ ਚੋਟ ਵਿੱਚ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਵੇਗੀ। ਜਿਹੜਾ ਪਹਿਲਾ ਪੜਾਅ ਦਸ, ਗਿਆਰਾਂ, ਬਾਰਾਂ ਕੀਰਤਪੁਰ ਸਾਹਿਬ ਤੇ ਤੇਰਾਂ, ਚੌਦਾਂ, ਪੰਦਰਾਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਡੇ ਪੱਧਰ ਤੇ ਹੋਲਾ ਮਹੱਲਾ ਮਨਾਇਆ ਜਾ ਰਿਹਾ। ਪੰਦਰਾਂ ਤਰੀਕ ਨੂੰ ਜਾਹੋ ਜਲਾਲ ਨਾਲ ਜਿਹੜਾ ਨਗਰ ਕੀਰਤਨ ਹੈ, ਦੁਪਹਿਰੇ ਬਾਰਾਂ ਵਜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਆਰੰਭ ਹੋਵੇਗਾ। ਸੋ ਸਮੁੱਚੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਹੋਲੇ ਮਹੱਲੇ ਸਮੇਂ ਵੱਧ ਚੜ੍ਹ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਵੋ। ਤੇ ਇੱਕ ਮੈਂ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਨੌਜਵਾਨ ਵੀਰਾਂ ਨੂੰ, ਕਿਉਂਕਿ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਹਨੂੰ ਆਪਾਂ ਮਰਿਆਦਾ ਵਿੱਚ ਰਹਿ ਕੇ ਮਨਾਈਏ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਪਿਛਲੇ ਦੋ ਤਿੰਨ ਸਾਲਾਂ ਤੋਂ ਪਹਿਲਾਂ ਕਿਵੇਂ ਹੁੱਲੜਬਾਜ਼ਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ। ਮੈਂ ਸਾਰੇ ਹੀ ਨੌਜਵਾਨ ਵੀਰਾਂ ਨੂੰ ਬੇਨਤੀ ਕਰਾਂਗਾ, ਇਹਨਾਂ ਚੀਜ਼ਾਂ ਤੋਂ ਆਪਾਂ ਬਚੀਏ। ਆਪਾਂ ਗੁਰੂ ਘਰ ਤੋਂ ਅਸੀਸਾਂ ਪ੍ਰਾਪਤ ਕਰਨੀਆਂ, ਖੁਸ਼ੀਆਂ ਲੈਣ ਆਏ ਹਾਂ, ਹੁੱਲੜਬਾਜ਼ੀ ਤੋਂ ਬਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਅਪੀਲ ਜ਼ਰੂਰ ਕਰਾਂਗਾ ਕਿ ਨੌਜਵਾਨਾਂ ਵੱਲੋਂ ਟਰੈਕਟਰਾਂ ਤੇ ਉੱਚੀ ਉੱਚੀ ਡੀਜੇ ਲਾ ਕੇ ਜਿਹੜਾ ਸਾਊਂਡ ਦਾ ਜਿਹੜਾ ਉਹ ਸੰਗਤਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ, ਉਹ ਤੋਂ ਗੁਰੇਜ਼ ਕੀਤਾ ਜਾਵੇ। ਇਸੇ ਤਰ੍ਹਾਂ ਸੰਗਤਾਂ ਨੂੰ ਅਸੀਂ ਜਿਹੜੀਆਂ ਸੰਗਤਾਂ ਨੂੰ ਲੰਗਰ ਲਾਉਂਦੀਆਂ ਨੇ, ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਜਿਹੜੀ ਪਲਾਸਟਿਕ ਦੀ ਵਰਤੋਂ ਹੈ ਉਹ ਨਾ ਕੀਤੀ ਜਾਵੇ ਔਰ ਲੰਗਰਾਂ ਦੇ ਵਿੱਚ ਜਿਹੜਾ ਸਾਫ਼ ਸਫਾਈ ਦਾ ਜਿਹੜਾ ਆ ਧਿਆਨ ਰੱਖਿਆ ਜਾਵੇ।
ਇਸੇ ਤਰ੍ਹਾਂ ਇੱਕ ਹੋਰ ਬੇਨਤੀ ਹੈ ਕਿ ਜਿਵੇਂ ਰੰਗ ਸੁੱਟਣ, ਇਹ ਮਤਲਬ ਕਿ ਇਹੋ ਜਿਹਾ ਨਾ ਕੀਤਾ ਜਾਵੇ। ਸਿੰਘ ਸਾਹਿਬ ਵੱਲੋਂ ਵੀ ਵਾਰ-ਵਾਰ ਅਪੀਲ ਕੀਤੀ ਗਈ ਹੈ ਕਿ ਰੰਗ ਸੁੱਟਣ ਤੋਂ ਬਿਲਕੁਲ ਗੁਰੇਜ਼ ਕੀਤਾ ਜਾਵੇ, ਨਾ ਹੀ ਸੁੱਟਿਆ ਜਾਵੇ। ਤੇ ਮੰਗਤਿਆਂ ਤੇ ਹੋਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ, ਨਸ਼ਿਆਂ ਤੇ ਮੰਗਤਿਆਂ ਤੇ ਇਹਨਾਂ ਤੇ ਵੀ ਜਰਾ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।